ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਘੇਰਿਆ, ਇਲਜ਼ਾਮ ਲਾਇਆ ਕਿ ਗੁਰੂ ਘਰਾਂ ਦੇ ਆਰਐਸਐਸ ਦੇ ਕਬਜ਼ੇ ਕਰਵਾਏ ਜਾ ਰਹੇ ਨੇ। ਕਿਹਾ ਹੈ ਕਿ ਸਾਜ਼ਿਸ਼ ਤਹਿਤ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ।
ਕਹਿੰਦੇ ਮੈਂ ਸਿੱਖ ਧਰਮ ਬਾਰੇ ਬੜਾ ਕੁਝ ਕੀਤਾ, ਕਰਤਾਰਪੁਰ ਕੋਰੀਡੋਰ ਲਿਆਂਦਾ ਹੈ। ਤੇ ਜੇ ਸੱਠ ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਜਾਣ ਨਹੀਂ ਦੇਣਾ ਸੀ। ਮੈਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਜਿਹੜੇ ਤੁਸੀਂ ਸਾਡੇ ਹੁਣ ਗੁਰੂ ਘਰ ਹੈ, ਉਹ ਤਾਂ ਤੁਸੀਂ ਕਾਬਜ ਹੋ ਗਏ ਹੋ। ਸਾਡਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਰਐਸਐਸ ਦੇ ਕਬਜ਼ੇ ਕਰਾਤੀ, ਕਿਉਂ ਨਾ ਪਹਿਲੇ ਉਹ ਛੱਡੋ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਆਰਐਸਐਸ ਕਾਬਜ ਹੋ ਗਈ ਹੈ, ਉਹ ਕਿਉਂ ਨਹੀਂ ਛੱਡਦੇ? ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਈ ਹੈ, ਉਹ ਵੀ ਇਹਨਾਂ ਨੇ ਕਰਾਇਆ। ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੀ ਕਮੇਟੀ ਪਹਿਲੀ ਵਾਰ ਅੰਗਰੇਜ਼ ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ, ਉੱਥੇ ਆਰਐਸਐਸ ਬਿਠਾਤੀ ਹੈ। ਆ ਜਿਹੜੇ ਲੋਕ, ਮੈਂ ਇੱਕ ਹੋਰ ਵੀ ਕਹਿਣਾ ਚਾਹਣਾ, ਕਈ ਲੋਕ ਚੋਲਾ ਪਾ ਕੇ, ਉੱਤੋਂ ਗਾਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜ਼ਿਆਦਾ ਪੰਥਕ ਹਾਂ, ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ, ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ, ਕੋਈ ਬੀਜੇਪੀ ਨਹੀਂ, ਉਹਨਾਂ ਦਾ ਨਿਸ਼ਾਨਾ ਅਕਾਲੀ ਦਲ ਹੈ। ਕਿਉਂਕਿ ਆ ਲੋਕ, ਆ ਸਾਰੇ ਲੋਕ ਏਜੰਸੀਆਂ ਦੇ ਬੰਦੇ ਐ। ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਮਾਂ ਪਾਰਟੀ ਨੂੰ ਤਕੜਾ ਕਮਜ਼ੋਰ ਕਰਨਾ ਹੈ। ਤੁਸੀਂ ਧਿਆਨ ਸਿੰਘ ਮੰਡ ਦੇਖ ਲਓ, ਤੁਸੀਂ ਜਸਬੀਰ ਰੋਡੇ ਦੇਖ ਲਓ, ਤੁਸੀਂ ਦਾਦੂਵਾਲ ਦੇਖ ਲਓ, ਸਾਰੇ ਹੀ ਆਰਐਸਐਸ ਤੇ ਏਜੰਸੀਆਂ ਦੇ ਨਾਲ ਰਲ ਕੇ ਅਕਾਲੀ ਦਲ ਦੇ ਖਿਲਾਫ ਇਸ ਇਲੈਕਸ਼ਨ 'ਚ ਵੀ ਚੱਲੇ ਆ। ਕਿਉਂ? ਉਹਨਾਂ ਨੂੰ ਹੁਕਮ ਆਇਆ ਹੈ ਕਿ ਅਕਾਲੀ ਦਲ ਨੂੰ ਹਰਾਉਣਾ ਹੈ, ਆਪਣੀ ਕੌਮ ਦੀ ਪਾਰਟੀ ਜਥੇਬੰਦ ਨੂੰ ਤਗੜਾ ਨਹੀਂ ਹੋਣ ਦੇਣਾ। ਐ ਜੀ ਹਾਲਾਤ ਬਣਾਤੀ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ।